Ferozepur ਦੇ Zira Road ਤੇ ਇੱਕ ਭਿਆਨਕ ਸੜਕੀ ਹਾਦਸਾ ਹੋਣ ਦੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਬੱਸ ਤੇ ਕਾਰ ਦੀ ਜ਼ਬਰਦਸਤ ਟੱਕਰ ਹੋਈ ਹੈ, ਜਿਸ ਵਿੱਚ ਕਾਰ ਵਿੱਚ ਸਵਾਰ ਇੱਕ ਲੜਕਾ ਤੇ ਇੱਕ ਲੜਕੀ ਦੀ ਮੌਤ ਹੋ ਗਈ ਹੈ। ਜਾਣਕਾਰੀ ਮੁਤਾਬਕ ਮ੍ਰਿਤਕ ਕੁੜੀ ਦੀ ਪਛਾਣ ਕੁਮਲਾਕਸ਼ੀ ਸ਼ਰਮਾ, ਜੋ ਕਿ ਅੰਮ੍ਰਿਤਸਰ ਦੀ ਰਹਿਣ ਵਾਲੀ ਹੈ ਤੇ Railway ਵਿੱਚ ਨੌਕਰੀ ਕਰਦੀ ਸੀ ਤੇ ਉਹ ਫਿਰੋਜ਼ਪੁਰ ਵਿਖੇ ਆਪਣੇ ਕਿਸੇ ਨਿੱਜੀ ਕੰਮ ਲਈ ਆ ਰਹੀ ਸੀ ਕਿ ਰਸਤੇ ਵਿੱਚ ਪਿੰਡ ਡੂਮਣੀ ਵਾਲਾ ਵਿਖੇ ਉਸ ਦੀ ਕਾਰ ਦੀ ਰੋਂਗ ਸਾਈਡ ਤੋਂ ਆ ਰਹੀ ਬੱਸ ਨਾਲ ਭਿਆਨਕ ਟੱਕਰ ਹੋਈ ਹੈ ਤੇ ਇਸ ਦੌਰਾਨ ਕਾਰ ਵਿੱਚ ਸਵਾਰ ਇੱਕ ਲੜਕਾ ਤੇ ਇੱਕ ਲੜਕੇ ਦੋਨਾਂ ਦੀ ਮੌਤ ਹੋ ਗਈ ਤੇ ਜਿਸ ਲੜਕੇ ਦੀ ਮੌਤ ਹੋਈ ਹੈ ਉਹ ਲੜਕੀ ਦਾ ਜਾਣਕਾਰ ਦੱਸਿਆ ਜਾ ਰਿਹਾ। ਉੱਥੇ ਹੀ ਦੋਵਾਂ ਲਾਸ਼ਾਂ ਨੂੰ ਪੋਸਟਮਾਰਟਮ ਲਈ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਵਿੱਚ ਰਖਵਾ ਦਿੱਤਾ ਗਿਆ ਹੈ। ਹਾਦਸਾ ਇੰਨਾ ਭਿਆਨਕ ਸੀ ਕਿ ਗੱਡੀ ਦੇ ਪੂਰੀ ਤਰ੍ਹਾਂ ਪਰਖੱਚੇ ਉੱਡ ਗਏ। ਦੂਜੇ ਪਾਸੇ ਕੁੜੀ ਨਾਲ Railway ਵਿੱਚ ਕੰਮ ਕਰਦੇ ਅਧਿਕਾਰੀਆਂ ਵੱਲੋਂ ਵੀ ਜਿਹੜੀ ਜਾਣਕਾਰੀ ਸਾਂਝੀ ਕੀਤੀ ਗਈ ਤੇ ਸਿਵਲ ਹਸਪਤਾਲ ਦੇ ਡਾਕਟਰ ਵੱਲੋਂ ਵੀ ਜਾਣਕਾਰੀ ਦਿੱਤੀ ਗਈ।
मैं वो जो जिनकी डेथ हुई है, क्या लगते थे, कहाँ पे काम करते थे?
मेरा नाम जी कुलभूषण है। मैं as A C B S काम करता हूँ अमृतसर Railway में और ये लड़की मेरे ही under as a senior booking clerk काम करती थी। तो सुबह भी मेरे को फ़ोन आया कि ऐसे ऐसे इस, ए, मेरे कुलीग ने इसको फ़ोन किया था, तो वो फ़ोन पुलिस वालों ने उठाया। उन्होंने बताया कि ये जो लड़की है इसकी डेथ हो चुकी है।
ये क्या नाम थे?
इसका नाम कमलाक्षी कमलाक्षी शर्मा।
ये कहाँ के रहने वाले?
ये अमृतसर की रहने वाली
ये मैरिड थे कि अनमैरिड?
है। ये अ, अभी तो सिंगल थे, मैरिड थे, इनका डाइवोर्स हो चुका था, लेकिन अभी सिंगल है। उनके साथ उनके कोई
एक्सीडेंट कैसे हुआ जी, कुछ बताया भी कुछ?
एक्सीडेंट का वैसे तो पता नहीं, जब मैं सुबह रास्ते में आ रहा था तो एक कार थी जो अमृतसर से आ रही थी, लेकिन वो उल्टी दिशा में खड़ी थी और बस रॉन्ग साइड से जाके दूसरी तरफ वो खड़ी थी और बड़ा भयानक एक्सीडेंट था। रास्ते में कम से कम सौ मीटर में कार के पुर्जे वगैरह बिखरे पड़े थे।
ये कितने लोगों की डेथ हुई है?
ये दो लोगों की डेथ हुई है।
ये दूसरे भी आपके पास ही काम करते हैं?
नहीं, दूसरे नहीं, वो दूसरे इनके नोन है कोई या उनके कोई होंगे, उनको हमारे मैंने मैं नहीं जानता।
आपका शुभ नाम क्या है?
मेरा नाम कुलभूषण है जी।
ਐਕਸੀਡੈਂਟ ਹੋਇਆ ਜਿਹੜਾ ਐਕਸੀਡੈਂਟ ਦੇ ਵਿੱਚ ਡੈਥ ਹੋਈ ਹੈ ਲੇਡੀਜ਼ ਦੀ, ਕੌਣ ਸੀਗੇ ਸਰ, ਕਿੱਥੋਂ ਆ ਰਹੇ ਸੀਗੇ? ਕਿ-
ਇਹ ਐਕਚੁਅਲੀ ਅੰਮ੍ਰਿਤਸਰ ਦੀ ਲੜਕੀ ਹੈ। ਅੰਮ੍ਰਿਤਸਰ ਐਜ਼ ਅ ਬੁਕਿੰਗ ਕਲਰਕ ਇਹ Railways ਦੇ ਵਿੱਚ ਕੰਮ ਕਰਦੀ ਹੈ ਲੜਕੀ। ਮੈਂ ਵੀ Railways ਦੇ ਵਿੱਚ ਹੀ ਅੰਮ੍ਰਿਤਸਰ ਦੇ ਸੀ I T ਹਾਂ। ਅਸੀਂ ਆਪਣੇ ਕਿਸੇ ਡੀਆਰਐਮ ਸਾਹਿਬ ਦੇ ਨਾਲ ਅੱਜ ਸਾਡੀ ਫਿਰੋਜ਼ਪੁਰ ਮੀਟਿੰਗ ਸੀਗੀ, ਜਿਸ ਸਿਲਸਿਲੇ ਦੇ ਵਿੱਚ ਅਸੀਂ ਆਏ ਸੀਗੇ ਤੇ ਅਸੀਂ ਰਸਤੇ ਦੇ ਵਿੱਚ ਦੇਖਿਆ ਕਿ ਇੱਕ ਬਹੁਤ ਖਤਰਨਾਕ ਐਕਸੀਡੈਂਟ ਹੋਇਆ ਪਿਆ ਸੀ ਔਰ ਉਸ ਐਕਸੀਡੈਂਟ ਦੇ ਵਿੱਚ ਇਹ ਕੁੜੀ ਦੀ ਡੈਥ ਹੋ ਗਈ ਆ ਤੇ ਪਤਾ ਨਹੀਂ ਕਿਸ ਕੰਮ ਆਏ ਸੀਗੇ ਫਿਰੋਜ਼ਪੁਰ ਆਏ ਹੋਏ।
ਤੁਹਾਨੂੰ ਸਰ ਕਿਵੇਂ ਪਤਾ ਲੱਗਿਆ ਜੀ?
ਸਾਨੂੰ ਇਸ ਕਰਕੇ ਪਤਾ ਲੱਗਾ, ਐਕਚੁਅਲੀ ਜਿਹੜਾ ਇਹਦਾ ਫੋਨ ਸਾਡੇ ਕੁਲੀਗ ਨੇ ਅੰਮ੍ਰਿਤਸਰੋਂ ਕੀਤਾ ਸੀ ਇਹਨਾਂ ਨੂੰ ਕੋਈ ਕਾਗਜ਼ਾਤ ਮੰਗਾਉਣ ਵਾਸਤੇ ਫਿਰੋਜ਼ਪੁਰੋਂ, ਕਿ ਵੀ ਲੜਕੀ ਫਿਰੋਜ਼ਪੁਰ ਗਈ ਹੋਈ ਆ, ਉਹਦੇ ਥਰੂ ਕਾਗਜ਼ ਮੰਗਵਾ ਲੈਂਦੇ।
ਪਰ ਉਹ ਜਦੋਂ ਫੋਨ ਕੀਤਾ ਤੇ ਫੋਨ ਕਿਸੇ ਪੁਲਿਸ ਆਫੀਸਰ ਨੇ ਚੁੱਕਿਆ ਤੇ ਉਹਨਾਂ ਨੇ ਜਦੋਂ ਪੁਲਿਸ ਆਫੀਸਰ ਨੇ ਦੱਸਿਆ ਕਿ ਵੀ ਜਿਸ ਲੜਕੀ ਦੇ ਫੋਨ ਤੇ ਤੁਸੀਂ ਫੋਨ ਕਰ ਰਹੇ ਹੋ, ਉਹਦੀ ਡੈਥ ਹੋ ਚੁੱਕੀ ਹੈ ਐਕਸੀਡੈਂਟ ਦੇ ਵਿੱਚ। ਤੇ ਉਹਨਾਂ ਨੇ ਫਿਰ ਸਾਨੂੰ ਫੋਨ ਕੀਤਾ, ਕਿਉਂਕਿ ਅਸੀਂ ਵੀ ਫਿਰੋਜ਼ਪੁਰ ਹੀ ਸੀਗੇ। ਉਹ ਕਹਿੰਦੇ ਸੀ ਤੁਸੀਂ ਸ਼ਨਾਖਤ ਕਰੋ, ਤੇ ਅਸੀਂ ਹੁਣ ਇੱਥੇ ਫਿਰੋਜ਼ਪੁਰ ਸਿਵਲ ਹਸਪੀਟਲ ਦੇ ਵਿੱਚ ਖੜ੍ਹੇ ਹਾਂ ਤੇ ਉਹਦੀ ਸ਼ਨਾਖਤ ਕੀਤੀ ਹੈ। ਕੁੜੀ ਸਾਨੂੰ ਲੱਗ ਤੇ ਰਹੀ ਹੈ ਕਿ ਉਹ ਸਾਡੀ ਕੁਲੀਗ ਹੀ ਹੈ। ਬਾਕੀ ਉਹਦੇ ਪੇਰੈਂਟ ਆ ਕੇ, ਜਿਹੜੇ ਰਿਲੇਟਿਵ ਸੀ, ਅਸਲੀ ਸ਼ਨਾਖਤ ਕਰ ਸਕਦੇ ਹੋ।
ਤੁਹਾਡਾ ਕੀ ਨਾਮ ਭਾਈ?
ਮੇਰਾ ਨਾਮ ਐਸ ਐਸ ਮਾਨ ਆ, ਮੈਂ ਵੀ ਅੰਮ੍ਰਿਤਸਰ ਦੇ ਵਿੱਚ ਸੀ I T ਹਾਂ ਔਰ ਮੈਂ ਡਿਵੀਜ਼ਨਲ ਸੈਕਟਰੀ ਹਾਂ you R K U ਦਾ, ਉੱਤਰ Railway ਕਰਮਚਾਰੀ ਯੂਨੀਅਨ।
एक्सीडेंट हुआ है जी Zira Road पे और दो डेड बॉडी आई है, इसके बारे में क्या कहना?
ਅ, ਜੀ, ਇੱਕ ਸਾਨੂੰ ਸੁਬਾਹ ਜਾਣਕਾਰੀ ਮਿਲੀ ਸੀ ਕਿ ਇੱਕ ਕਾਰ ਦੇ ਵਿੱਚ ਇੱਕ ਬੱਸ ਵੱਜੀ ਹੈ ਜਾ ਕੇ, ਅਤੇ ਸਾਡੇ ਕੋਲ ਦੋ ਡੈੱਡ ਬੋਡੀਜ਼ ਆਈਆਂ। ਇੱਕ ਔਰਤ ਜਿਨ੍ਹਾਂ ਦੀ ਪਹਿਚਾਣ ਹੋ ਚੁੱਕੀ ਹੈ, ਜਿਹਨਾਂ ਦਾ ਨਾਮ ਕਮਲਾਕਸ਼ੀ ਸ਼ਰਮਾ ਹੈ, ਜੋ ਕਿ ਅੰਮ੍ਰਿਤਸਰ ਦੇ ਰਹਿਣ ਵਾਲੇ ਸੀ, ਅਤੇ ਇੱਕ ਡੈੱਡ ਬੋਡੀ ਹੈ ਜੋ ਅਨਨੋਨ ਹੈ। ਜਿਹੜਾ ਦੋਨੋਂ ਡੈੱਡ ਬੋਡੀਜ਼ ਨੂੰ ਮੋਰਚਰੀ ਸ਼ਿਫਟ ਕਰਵਾ ਦਿੱਤਾ ਗਿਆ ਅਤੇ ਬਾਕੀ ਸਾਰੀ ਜਾਣਕਾਰੀ ਆਪਾਂ ਨੂੰ ਪੋਸਟਮਾਰਟਮ ਹੋਣ ਤੋਂ ਬਾਅਦ ਪਤਾ ਚੱਲ ਜਾਏਗੀ।